पूज की ट्रेजडी के साथ शराब की ट्रेजडी के साथ मौत मजीठा असेंबली हल्के में हो चुकी है और मैं डायरेक्टली रिस्पॉन्सिबल इन मौतों के लिए आपकी सरकार को समझता आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हैं आपके एक्साइज मिनिस्टर है चीमा साहब जिम्मेवारी किसकी बनती है मैं समझता हूँ पहली जिम्मेवारी इसमें एक्साइज मिनिस्टर की एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर्स है तो इसलिए आपकी ये गवर्नमेंट जो है मॉरली ਕੋਈ ਜ਼ਿੰਮੇਵਾਰੀ ਆਪਣੀ ਸਮਝਤੇ ਹੈ ਤਾਂ ਹੀ ਬਸ ਇਮੀਡੀਏਟਲੀ ਰਿਜ਼ਾਈਨ ਐਜ਼ ਦੀ ਐਕਸਾਈਜ਼ ਮਿਨਿਸਟਰ ਪੰਜਾਬ ਬਾਈਬਾ ਜੀ ਇੱਕ ਪਾਸੇ ਯੋਧ ਨਸ਼ਿਆਂ ਦੇ ਵਿਰੋਧ ਚ ਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਬਾਅਦ ਸੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤੱਲਕ ਰੱਖਦਾ ਇਹ ਜਿਹੜਾ ਯੁੱਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਯੁੱਧ ਹੱਲੋ ਹੋਲਡ ਕਰਨੇ ਆ ਹਰਪਾਲ ਚੀਮਾ ਹੀ ਸ਼ੁੱਡ ਰਿਜ਼ਾਈਨ ਅਮੀਰ ਜੇ ਉਹਦੇ ਕੋਈ ਮੋਰਲ ਕੋ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਦਾ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਦੱਸੋ ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਜਪਾ ਸਾਹਿਬ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੋਨਸਿਬਿਲਟੀ ਕੋਈ ਨਹੀਂ ਅੱਜ ਜਦੋਂ ਮੁੱਖ ਮੰਤਰੀ ਦੇ ਵਿੱਚ ਖਾਣਡ ਹੋਣੇ ਸ਼ੁਰੂ ਹੋ ਗਏ ਕਾਲੀ ਦਲਚੀ ਹੋਏ ਕੰਮ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੋਨਸਿਬਿਲਟੀ ਦੀ ਗੱਲ ਕਰਦੇ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਜਿਹੜਾ ਜਿਹੜਾ ਜੀ ਡੈਥ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦਾ ਜੀ ਬੰਦੇ ਇਹਦੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਨੇ ਕੰਪਨਸੇਸ਼ਨ ਦੇ ਦਿੰਦੇ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕਿ ਇਸ ਕਿਸਮ ਦਾ ਕੰਦਾ ਸਾਰੇ ਪੰਜਾਬ ਚਲ ਰਿਹਾ ਹੈ ਕਿ ਕਿ ਸਮਿਦਿਓ ਕੇਨਾ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸੇਜ਼ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸੇਜ਼ ਉਹਨਾਂ ਨੂੰ ਇਹਦਾ ਪਤਾ ਨਹੀਂ ਬਾਇਆ ਜੀ ਜਿਹਨਾਂ ਦੀ ਡੈੱਥ ਹੋਈ ਜਿਹਨਾਂ ਦੇ ਘਰ ਡੈੱਥ ਸੀ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ ਜਿਹੜੇ ਪੰਗਾਲੀ ਬਾਇਆ ਸਾਹਿਬ ਪੰਗਾਲੀ ਕਲਾਂ ਦੀ ਡੈੱਥ ਹੋਈ ਮਜੂਦੀ ਬਿਲਕੁਲ 350 ਰੁਪਏ ਦਾ ਸੀ ਕੋਈ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਪੰਗਾਲੀ ਕਲਾਂ ਦੇ ਵਿੱਚ ਪੰਗਾਲੀ ਦਿੱਤਾ ਜਾ ਰਿਹਾ ਉਹਨਾਂ ਤੇ ਮੈਂ ਸਾਹਿਬ ਮੈਂ ਸਾਹਿਬ ਇੱਕੋ ਜੱਟਾ ਗਿਆ ਬਾਇਆ ਸਾਹਿਬ ਬਾਇਆ ਸਾਹਿਬ ਕੱਲ ਹੀ ਕਰ ਦਿੰਦਾ ਗਿਆ ਬਾਕੀ ਗੱਲ ਸਰਕਾਰ ਕੱਲ ਵੀ ਕੀਤੇ ਗਏ ਨੇ ਜੀ ਸੁਣੋ ਇਹ ਇਸ ਤੁਸੀਂ ਆਪ ਹੀ ਦੱਸ ਰਹੇ ਹੋ ਇਹ ਨਹੀਂ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟ ਆਟਮ ਹੋਇਆ ਕਿ ਨਹੀਂ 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 ਪੋਸਟ ਆਟਮ ਵੀ ਨਹੀਂ ਹੋਇਆ ਤੇ ਤੁਸੀਂ ਆਪਣੇ ਆਪ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ ਵੈਲਕਮੇ ਆਣਾ ਚਾਹੀਦਾ ਪਰ ਲੋਕਾਂ ਨੇ ਕਿਸੇ